ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਤਲਵੰਡੀ ਭਾਈ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਹਰਾਜ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਜਦੋਂ ਤੁਸੀਂ ਹਰਾਜ ਪਿੰਡ ਤੋਂ ਧੰਨੇ ਸ਼ਹੀਦ ਵਾਲੇ ਪਾਸੇ ਨੂੰ ਸੜਕ ਫੜੋਗੇ, ਉਸ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਪਸ਼ੂ ਪਾਲਣ ਦਾ ਸ਼ੌਂਕ ਆ ਬਾਈ ਹੁਣਿਆਂ ਨੂੰ। ਉਹਨਾਂ ਜਾਨਵਰਾਂ ਦੇ ਵਿੱਚੋਂ ਤਿੰਨ ਜਾਨਵਰ ਵੇਚਣੇ ਲਾਏ ਆ ਮਿੱਤਰੋ। ਇੱਕ ਤਾਂ ਆ ਅਸਰ ਝੋਟੀ, ਦੋ ਆ ਵੱਛੀਆਂ ਵਾ, ਤਿੰਨ ਜਾਨਵਰ ਟੋਟਲ ਵਿਕਾਊ ਆ। ਪਹਿਲਾਂ ਆਪਾਂ ਝੋਟੀ ਬਾਰੇ ਡਿਟੇਲ ਜਾਣਦੇ ਆ, ਫਿਰ ਆਪਾਂ ਗਾਵਾਂ ਬਾਰੇ ਜਾਣਾਂਗੇ। ਕਰਦੇ ਆ ਗੱਲਬਾਤ ਬਾਈ ਦੇ ਨਾਲ, ਸਾਰੀ ਗੱਲਬਾਤ ਦੇ ਨਾਲ ਮਿਲਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਭਰਾ ਜੀ, ਵਧੀਆ, ਸੁੱਖ ਸਾਂ ਵਧੀਆ, ਸਾਰੇ ਸੁੱਖ ਸਾਂ ਜੀ, ਸਾਰੇ ਵਧੀਆ, ਸੁੱਖ ਸਾਂ ਵਧੀਆ ਜੀ।
ਸਿਹਤਾਂ ਠੀਕ ਠਾਕ ਆ? ਪਰਿਵਾਰ ਕਿਵੇਂ ਆ ਪਹਿਲਾਂ ਦਾ? ਕੰਮਕਾਰ ਠੀਕ ਆ ਬਾਈ।
ਹਾਂਜੀ,
ਤੇ ਬਾਈ ਫਿਰ ਝੋਟੀ ਜਿਹੜੀ ਵੇਚਣੀ ਆਪਾਂ ਕਿੰਨੀ ਉਮਰ ਦੀ ਆ?
ਇਹ ਬਾਈ ਜੀ ਦੋ ਸਾਲ ਤੇ ਦੋ ਮਹੀਨੇ।
ਦੋ ਸਾਲ ਤੇ ਦੋ ਮਹੀਨਿਆਂ ਦੀ ਹੋ ਗਈ, ਯਾਨੀ ਕਿ ਛੱਬੀ ਮਹੀਨੇ ਇਹਨਾਂ ਦੀ ਹੈ।
ਹਾਂਜੀ, ਦੰਦੋ ਖੀਰੀ ਆ। ਹਾਂਜੀ,
ਠੀਕ ਆ ਬਾਈ। ਤੇ ਮਾਂ ਦੇ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਦਾ ਦੁੱਧ ਤੇਰਾਂ ਚੌਦਾਂ ਕਿਲੋ।
ਤੇ ਇਹ ਆਪ ਕਿਹੜੇ ਸੀਮਨ ਦੀ ਆ ਬਾਈ?
ਆਪ ਬਾਈ ਜੀ ਇਹ ਮੋਦੀ ਦੀ ਆ, ਲక్ష్ਮੀ ਵਾਲੇ ਦੀ।
ਠੀਕ ਆ। ਸਿੰਘ ਫਿਰ ਕਿਵੇਂ ਕਰ ਗਈ ਖੁੱਲਾ ਜਾ?
ਸਿੰਘ ਇਹਦੀ ਮਾਂ ਦਾ ਹੀ ਥੋੜਾ ਜਿਹਾ।
ਅੱਛਾ, ਮਾਂ ਤੇ ਹੀ ਚਲੀ ਗਈ।
ਹਾਂਜੀ ਹਾਂਜੀ, ਇਹਦੀ ਪਰਲੇ ਪਾਸੇ ਭੈਣ ਖੜੀ, ਪਹਿਲਾ ਸੂਆ ਉਹ ਉਹ ਇੱਕ ਸੱਤ, ਉਹ ਬਾਰਾਂ ਕਿਲੋ ਜੀ ਪਹਿਲੇ ਸੂਏ।
ਠੀਕ, ਇਹਦੀ ਭੈਣ ਵੀ ਨਾਲ ਹੀ ਆ ਤੇਰੇ ਕੋਲ ਹਨਾ? ਉਹ ਕਿੰਨਾ ਦੁੱਧ ਦੇਈ ਜਾਂਦੀ ਭੈਣ ਦੀ? ਠੀਕ, ਪਹਿਲੇ ਸੂਏ। ਠੀਕ ਆ ਬਾਈ ਫਿਰ। ਤੇ ਇਹ ਬਾਈ ਕੋਈ ਬਣੀ ਬੁਣੀ ਤਾਂ ਨਹੀਂ ਹਜੇ?
ਹਾਂਜੀ, ਇਹ ਬਣੀ ਬਾਈ ਜੀ ਹੁਣ ਟੀਕਾ ਜਾਣੀ ਕਿ ਕੱਲ ਤਾਰਾਂ ਕਰਦੀ ਪਰਸੋਂ ਦੀ।
ਹੁਣ ਮੰਨ ਲਾ ਮੰਗਦੀ ਆ। ਠੀਕ ਆ, ਠੀਕ ਆ ਬਾਈ।
ਹਾਂਜੀ,
ਤੇ ਕੀ ਰੇਟ ਕਰਾਂਗੇ ਆਪਾਂ ਝੋਟੀ ਦਾ ਬਾਈ?
ਰੇਟ ਇਹਦਾ ਕਰ ਦਾਂਗੇ ਸੱਤਰ ਹਜ਼ਾਰ ਰੁਪਏ ਜੀ, ਕਰ ਦਿਆਂਗੇ ਜੀ।
ਸੱਤਰ ਹਜ਼ਾਰ ਰੁਪਏ ਮਾਨ ਤਾਨ ਇਹਦੇ ਵਿੱਚੋਂ। ਕੱਢੀ ਬਾਰੂ ਤੋਰੀ ਵੀਰੇ ਮਾੜਾ ਖੋਲੀ ਇਹਨੂੰ।
ਲਓ
ਲੈ ਮਿੱਤਰੋ, ਛੱਬੀ ਮਹੀਨੇ ਇਹਦੀ ਉਮਰ ਆ। ਜੇ ਗੱਲ ਸਾਲਾਂ ਦੀ ਕਰਦੇ ਆ ਤਾਂ ਦੋ ਸਾਲ ਤੇ ਦੋ ਮਹੀਨੇ ਇਹਦੀ ਉਮਰ ਆ ਕਰਮ ਵਾਲੀ ਦੀ ਮਿੱਤਰੋ।
ਆ ਜਾ ਪੁੱਤ,
ਵਜਨ ਵਜਨ ਵਾਲੀ ਕੱਦ ਵਾਲੀ ਝੋਟੀ ਆ, ਦੇਖ ਸਕਦੇ ਆ ਤੁਸੀਂ ਮਿੱਤਰੋ। ਠੋਸ ਨਿੱਗਰ ਆ ਪੂਰੀ।
ਹੌਲੀ ਹੌਲੀ ਹੌਲੀ,
ਕਹਿਣ ਤੋਂ ਭਾਵ ਇਹ ਆ ਵੀ ਛੋਟੀ ਨਾ ਮੰਨ ਲਿਆ ਜੇ ਇਹਨੂੰ, ਪੂਰਾ ਵਜਨ ਝੋਟੀ ਦੇ ਵਿੱਚ ਆ।
ਕੋਈ ਨਹੀਂ ਕੋਈ ਨਹੀਂ, ਹੌਲੀ, ਐਵੇਂ ਨਹੀਂ ਡਰਨਾ, ਹੌਲੀ ਚੱਲ, ਹੌਲੀ,
ਬਰੀਕੀ ਬਰੂਕੀ ਬਹੁਤ ਚੰਗੀ ਆ। ਪੁੱਤ ਇਹਨੂੰ ਹੋ ਜੀ ਇੱਧਰ ਬੰਨ ਲਓ ਬਾਈ। ਦੇਖ ਸਕਦੇ ਆ ਮਿੱਤਰੋ ਤੁਸੀਂ, ਥੋੜਾ ਜਿਹਾ ਡਰਦੀਆਂ ਕਿਉਂਕਿ ਓਪਰਾ ਕਰਦਾ ਪਸ਼ੂ ਬਾਈ, ਜਦੋਂ ਕੋਈ ਬਗਾਨਾ ਆਉਂਦਾ ਉਦੋਂ ਜ਼ਰੂਰੀ ਇਹ ਹੁੰਦੀ ਹੈ ਗੱਲ।
ਡਰਦੀ ਆ ਨਾ ਥੋੜਾ। ਬਸ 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 ਬਸ, ਕੋਈ ਨਹੀਂ ਕੋਈ ਨਹੀਂ, ਆ ਜਾ ਆ ਜਾ,
ਦੇਖ ਸਕਦੇ ਆ ਬਹੁਤ ਚੰਗਾ ਬੰਨਦੇ ਬਾਈ ਇੱਥੇ।
ਬਸ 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 ਬਸ।
ਵਜਨ ਵਜਨ ਝੋਟੀ ਦੇ ਵਿੱਚ ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਪੂਰਾ ਵਜਨ ਆ ਝੋਟੀ ਦੇ, ਕੱਦ ਵੀ ਬਹੁਤ ਆ ਝੋਟੀ ਦਾ, ਜਿਵੇਂ ਉਮਰ ਆ।
ਹਾਂਜੀ, ਉਵੇਂ
ਸਿੰਗੋ ਜ਼ਰੂਰ ਥੋੜੀ ਜਿਹੀ ਦਾਸ ਆ, ਬਾਕੀ ਝੋਟੀ ਸਾਰੀ ਖਾਸ ਆ ਮਿੱਤਰੋ। ਤੇ ਕਰਮਾਂ ਵਾਲੀ ਨੇ ਜੇ ਤੁਸੀਂ ਹੁਣ ਟੀਕਾ ਲੈਣ ਦਾ ਇਹਦਾ ਹੱਕ ਆ, ਵਜਨ ਇਹਦਾ ਟੀਕੇ ਵਾਲਾ ਪੂਰਾ ਹੋਇਆ ਖੜਾ ਵਾ, ਭਰਾਉਣਾ ਨਾ ਭਰਾਉਣਾ ਤੁਹਾਡੇ ਤੇ ਡਿਪੈਂਡ ਆ ਵੀ ਮਹੀਨਾ ਰੋਕ ਕੇ ਭਰਾਉਣਾ ਤੇ ਜਾਂ ਹੀਟ ਦੇ ਵਿੱਚ ਇਹ ਆਈ ਹੋਈ ਆ, ਤਾਰਾਂ ਕਰੀ ਜਾਂਦੀ ਆ, ਉਹ ਤੁਸੀਂ ਆਪਦੀ ਚੁਆਇਸ ਦਾ ਸੀਮਨ ਆ ਜਿਹੜਾ ਇਹਨੂੰ ਯੂਜ਼ ਕਰ ਸਕਦੇ ਆ ਮਿੱਤਰੋ। ਬਹੁਤ ਵਧੀਆ ਮੈਂਹ ਬਣੂਗੀ। ਇੱਕ ਤਾਂ ਦੁੱਧ ਫੈਟ ਵਾਲਾ ਦਊਗੀ ਕਿਉਂਕਿ ਇਹਦਾ ਸਿੰਗ ਆ ਜਿਹੜਾ, ਇਹਦੀ ਕੁਆਲਿਟੀ ਆ ਜਿਹੜੀ ਉਹ ਫੈਟ ਵਾਲੀ ਕੁਆਲਿਟੀ ਆ ਸਾਰੀ ਮੈਂਹ ਦੇ ਵਿੱਚ ਮਿੱਤਰੋ।
ਥਾਣ ਥੋੜਾ ਨੰਬਰ ਵਨ ਆ ਯਾਰ।
ਇਹ ਸੀਗੀ ਪਹਿਲੇ ਨੰਬਰ ਤੇ। ਇੱਧਰ ਆ ਗਈਆਂ ਦੋ ਵੱਛੀਆਂ। ਹੁਣ ਇੱਕ ਵੱਛੀ ਕੱਲੀ ਕੱਲੀ ਦਾ ਰੇਟ ਵੀ ਦੱਸ ਦਿੰਦੇ ਆ, ਜੋੜਾ ਵੀ ਬਣਾ ਦੇਣਾ ਆਪਾਂ, ਜੋੜੇ 'ਚ ਲੈਣੀਆਂ ਹੋਈਆਂ ਜੋੜਾ।
ਹਾਂਜੀ,
ਬਈ ਇਹ ਕਿੰਨੇ ਮਹੀਨੇ ਦੀ ਵੱਛੀ?
ਇਹ ਸੱਤਾਂ ਮਹੀਨਿਆਂ ਦੀ ਆ ਜੀ।
ਸੱਤਾਂ ਮਹੀਨਿਆਂ ਦੀ ਹੈ।
ਹਾਂਜੀ, ਇਹਦੀ ਮਾਂ ਤੋਂ ਚੌਵੀ ਕਿਲੋ ਜੀ, ਉਹ ਖੜੀ ਸਾਹਮਣੇ ਪਰਲੇ ਪਾਸੇ ਸੂਣ ਵਾਲੀ ਆ ਬਸ ਅੱਜ।
ਇਹਦੀ ਮਾਂ ਦਾ ਦੁੱਧ ਬਾਈ? ਠੀਕ ਆ ਬਾਈ, ਪਰਲੇ ਪਾਸੇ ਹੈ। ਤੇ ਬਾਈ ਇਹ ਕਿਹੜੇ ਸੀਮਨ ਦੀ ਆ?
ਹਾਂਜੀ, ਵੀਹ ਦਿਨ ਰਹਿ ਗਏ।
ਇਹ ਸੀਮਨ A B S ਦੀ ਹੈ।
A B S ਦੀ।
ਹਾਂਜੀ।
ਇਹ ਕਿੰਨੇ ਦੀ ਦੇ ਦਿਆਂਗੇ ਵੱਛੀ ਆਪਾਂ ਬਾਈ?
ਇਹ ਦੇ ਦਾਂਗੇ ਪੰਦਰਾਂ ਹਜ਼ਾਰ ਦੀ।
ਪੰਦਰਾਂ ਹਜ਼ਾਰ ਦੀ। ਮਾਨਤਾ ਇਹਦੇ ਵਿੱਚੋਂ ਕੋਈ?
ਹਾਂਜੀ, ਕਰ ਦਿਆਂਗੇ ਜੀ।
ਠੀਕ ਆ ਬਾਈ। ਤੇ ਬਾਈ ਆਹ ਵੱਛੀ?
ਹਾਂਜੀ, ਇਹ ਵੱਛੀ ਵੀਹ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਆ, ਇਹ ਕਿੰਨੇ ਚਿਰ ਦੀ ਹੈ ਬਾਈ?
ਇਹ ਚਿਰ ਤਾਂ ਡੇਢ ਸਾਲ ਦੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਤੇ ਦੰਦੋਂ ਕਿਵੇਂ ਦੋਂਦੀ ਹੈ ਕਿ
ਦੰਦੋਂ ਦੋ, ਜਾਣੀ ਕਿ ਅਖੀਰੀ ਦੇ ਜਾਣੀ ਕਿ ਦੋ ਸਿੱਟੇ ਆ।
ਦੋਂਦੀ? ਮਾਲ ਤਾਂ ਦੋ ਢਾਈ ਸਾਲ ਦੇ ਆਸੇ ਪਾਸੇ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਬਣੀ ਬੁਣੀ ਕੋਈ ਬਾਈ?
ਬਣੀ ਸਾਹਿਬ ਜੀ, ਇੱਕ ਵਾਰੀ ਬਣੀ।
ਇੱਕ ਵਾਰੀ ਬਣੀ ਆ ਤੇ ਉਹ ਰਹੀ ਨਹੀਂ ਉਹਦੇ ਤੇ ਕਿ ਨਹੀਂ ਕਨਫਰਮ ਨਹੀਂ ਗਾ ਹਜੇ?
ਹਾਂਜੀ, ਰਹੀ ਰਹੀ ਨਹੀਂ ਜੀ। ਹਾਂਜੀ ਹਾਂਜੀ। ਨਹੀਂ ਹਜੇ ਭਰਾਇਆ ਟੀਕਾ, ਪਤਾ ਨਹੀਂ ਬੋਲੀ ਵਾਲੀ ਤਾਰਾਂ ਤਾਂ ਨਹੀਂ ਕੀਤੀਆਂ, ਸ਼ਾਇਦ ਰਹਿ ਵੀ ਸਕਦੇ।
ਠੀਕ ਆ, ਠੀਕ ਆ ਬਾਈ, ਠੀਕ ਆ। ਕਿੰਨਾ ਟਾਈਮ ਹੋ ਗਿਆ ਹੋਊਗਾ ਇਹਨੂੰ ਬਣੀ ਨੂੰ ਹੁਣ?
ਹਾਂਜੀ,
ਹੁਣ ਕਿੰਨਾ ਟਾਈਮ ਹੋ ਗਿਆ ਹੋਊਗਾ ਇਹਨੂੰ ਬਣੀ ਨੂੰ?
ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ। ਠੀਕ ਆ ਬਾਈ।
ਹਾਂਜੀ।
ਤੇ ਜੇ ਕੋਈ ਬਾਈ ਜੋੜਾ ਲੈ ਲਵੇ, ਜੋੜਾ ਕਿੰਨੇ ਦਾ ਦੇ ਦੇ?
ਜੋੜੇ ਜੋ ਮਾਨਤਾਨ ਕਰ ਦਾਂਗੇ, ਬੱਤੀ ਦਾ ਦੇ ਦਾਂਗੇ।
ਬੱਤੀ ਹਜ਼ਾਰ ਦਾ ਜੋੜਾ ਦੇ ਦਿਆਂਗੇ।
ਹਾਂਜੀ।
ਜੇ ਕੱਲੀ ਕੱਲੀ ਲੈਣੀ ਆ ਤਾਂ ਇਹਦਾ ਮੁੱਲ ਵੀਹ ਹਜ਼ਾਰ ਆ ਤੇ ਇਹਦਾ ਪੰਦਰਾਂ ਹਜ਼ਾਰ।
ਕੱਲੀ ਵੀਹ ਤੇ ਪੰਦਰਾਂ।
ਠੀਕ ਆ ਬਾਈ।
ਹਾਂਜੀ
ਲੈ ਮਿੱਤਰੋ, ਜੋੜੇ ਦੀ ਕੀਮਤ ਪੈਂਤੀ ਹਜ਼ਾਰ ਬਣਦੀ ਆ। ਤੋਰਨੀਆਂ ਨਹੀਂ ਆਪਾਂ ਕਿਉਂਕਿ ਵੱਛੀਆਂ ਹਮੇਸ਼ਾ ਸ਼ਰਾਰਤਾਂ ਕਰਦੀਆਂ ਹੁੰਦੀਆਂ।
ਹਾਂਜੀ।
ਨਿੱਕੀ ਵੱਛੀ ਦੀ ਪੁੱਤ ਝੋਲੀ ਵਿਖਾ ਦੇ ਇੱਕ ਵਾਰੀ ਜਾ ਕੇ ਨੇੜੇ ਤੋਂ, ਤੇ ਇਹਦੀ ਵੱਡੀ ਦੀ ਵੀ ਵਿਖਾਤੀ।
ਸੀਲ ਸਾਊ ਫੁੱਲ।
ਬਸ ਠੀਕ ਆ, ਦੋਵਾਂ ਝੋਲੀਆਂ ਵਿਖਾ। ਨੰਬਰ ਦੇਈ ਬਾਈ ਇੱਕ ਰਿਸ਼ਤਾ ਦਾ।
ਨੜਿਨਵੇਂ ਇੱਕ ਚੁਤਾਲੀ ਜੀ ਇਕਤਾਲੀ ਪੰਜ ਚੁਰਾਨਵੇਂ।
ਹਾਂਜੀ, ਇੱਕ ਵਾਰੀ ਹੋਰ ਬੋਲ ਦੇ ਜੀ।
ਨੜਿਨਵੇਂ ਇੱਕ ਚੁਤਾਲੀ ਜੀ ਇਕਤਾਲੀ ਪੰਜ ਚੁਰਾਨਵੇਂ।
ਠੀਕ ਆ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਆ ਹਰਾਜ ਤੇ ਜ਼ਿਲ੍ਹਾ ਵਾ ਫਿਰੋਜ਼ਪੁਰ, ਤਲਵੰਡੀ ਭਾਈ ਨੇੜੇ ਆ ਸ਼ਹਿਰ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ।